ਦੋਸਤੋ, ਪੰਜਾਬ ਵਿੱਚ ਕਿਤਾਬ ਨੂੰ ਪੜ੍ਹਨ ਦਾ ਨਸ਼ਾ ਕਰਨਾ ਵੀ ਅਪਰਾਧ ਹੈ। ਇਸ ਗੱਲ ਦਾ ਪਤਾ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਦੋਂ ਲੱਗਿਆ ਜਦੋਂ ਸੀਐਮ ਮਾਨ ਦੀ ਕੋਠੀ ਦੇ ਅੱਗੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਗਿਆ ਸੀ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਤੇ ਉਹਨਾਂ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨ ਨੂੰ ਜ਼ਬਰਦਸਤੀ ਚੁੱਕ ਕੇ ਪੁਲਿਸ ਜਦੋਂ ਥਾਣੇ ਲੈ ਗਈ ਆ, ਇੱਕ ਰਾਤ ਪੁਲਿਸ ਹਿਰਾਸਤ ਦੇ ਵਿੱਚ ਰੱਖਿਆ, ਮਹਿਲਾ ਪ੍ਰੋਫੈਸਰਾਂ ਨੂੰ ਵੀ ਤੇ ਮਰਦ ਪ੍ਰੋਫੈਸਰਾਂ ਨੂੰ ਵੀ ਅਲੱਗ-ਅਲੱਗ ਤਿੰਨ ਥਾਣਿਆਂ ਵਿੱਚ ਰੱਖਿਆ। ਅਗਲੇ ਦਿਨ ਉਹਨਾਂ ਨੂੰ ਬਿਨਾਂ ਐਸਡੀਐਮ ਦੇ ਪੇਸ਼ ਕੀਤੇ ਉਹਨਾਂ ਤੇ ਝੂਠੇ ਪਤਾ ਨਹੀਂ ਕਿਹੜੇ ਕਿਹੜੀਆਂ ਧਾਰਾਵਾਂ ਦੇ ਪਰਚੇ ਪਾ ਕੇ ਜਦੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ। ਉਹਨਾਂ ਪ੍ਰੋਫੈਸਰਾਂ ਦੇ ਵਿੱਚੋਂ ਮੈਂ ਜਿਹੜੇ ਇਕੱਤੀ ਪ੍ਰੋਫੈਸਰ ਸੀਗੇ ਜਿਨ੍ਹਾਂ ਦੇ ਉੱਪਰ ਇਹ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ, ਉਹਨਾਂ ਦਾ ਕਸੂਰ ਕੀ ਕਿਤਾਬਾਂ ਪੜ੍ਹਨਾ ਹੀ ਸੀਗਾ ਜਾਂ ਕੋਈ ਹੋਰ ਵੀ ਕਸੂਰ ਸੀਗਾ? ਆਪਾਂ ਉਹਦੇ ਬਾਰੇ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੇ ਹਾਂ। ਜਿਹੜਾ ਅੰਤਰਰਾਸ਼ਟਰੀ ਬਾਜ਼ਾਰ ਦੀ ਭਾਸ਼ਾ ਜਿਹੜੀ ਅੰਗਰੇਜ਼ੀ ਆ, ਉਹਨੂੰ ਪੜ੍ਹਾ ਕੇ ਉਹਨੂੰ ਸਮੇਂ ਦੇ ਵਿਦਿਆਰਥੀਆਂ ਨੂੰ ਹਾਣੀ ਬਣਾਉਣ ਦਾ ਜਿਹੜਾ ਅਪਰਾਧ ਕਰਨ ਵਾਲੇ ਅੰਗਰੇਜ਼ੀ ਦੇ ਨੌ ਪ੍ਰੋਫੈਸਰ ਉਸ ਦਿਨ ਥਾਣੇ ਰਹੇ ਤੇ ਬਾਅਦ ਵਿੱਚ ਜੇਲ੍ਹ ਗਏ ਆ। ਉਹਨਾਂ ਵਿੱਚੋਂ ਮਰਨ ਵਰਤ ਤੇ ਬੈਠੇ ਸੁਰਿੰਦਰ ਚੌਧਰੀ ਜੀ, ਜਿਨ੍ਹਾਂ ਨੇ ਐਮ ਏ ਕੀਤੀ, ਨੈਟ ਕੀਤਾ, ਉਚੇਰੀ ਸਿੱਖਿਆ ਨੂੰ ਬਚਾਉਣ ਦਾ ਅਹਿਦ ਲਿਆ ਤੇ ਇਸ ਸੰਘਰਸ਼ ਵਿੱਚ ਕੁੱਦੇ। ਉਹਨਾਂ ਦਾ ਇੱਕ ਕਸੂਰ ਇਹ ਵੀ ਆ ਕਿ ਉਹਨਾਂ ਦੇ ਜਿਹੜਾ ਬਾਪੂ ਆ, ਉਹਨਾਂ ਨੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚੇ ਸੁਰਿੰਦਰ ਚੌਧਰੀ ਨੂੰ ਪੜ੍ਹਾਇਆ। ਸ਼ਾਇਦ ਇਹ ਕਸੂਰ ਹੋਵੇਗਾ ਕਿ ਉਹਨਾਂ ਨੂੰ ਵੀ ਜੇਲ੍ਹ ਦੇਖਣੀ ਪਈ। ਦੂਸਰੇ ਜਸਪ੍ਰੀਤ ਸਿਵੀਆਂ ਜੀ, ਜਿਨ੍ਹਾਂ ਨੇ ਡਾਕਟਰੇਟ ਕੀਤੀ ਆ, ਐਮ ਏ ਗੋਲਡ ਮੈਡਲ ਨਾਲ ਕੀਤੀ ਆ, ਐਮਫਿਲ ਕੀਤੀ ਆ, ਉਹਨਾਂ ਦੀਆਂ ਪ੍ਰਾਪਤੀਆਂ ਕਰਕੇ ਦੋ ਹਜ਼ਾਰ ਚੌਦਾਂ ਵਿੱਚ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਉਹਨਾਂ ਨੂੰ ਰਾਸ਼ਟਰ ਜਿਹੜੀ ਰਾਸ਼ਟਰੀ ਗਣਤੰਤਰ ਦਿਵਸ ਉੱਪਰ ਜਿਹੜੀ ਪਰੇਡ ਹੁੰਦੀ ਆ ਉਹ ਦੇਖਣ ਦੇ ਲਈ ਬੁਲਾਇਆ ਸੀ। ਜਸਪ੍ਰੀਤ ਇੱਕ ਨਿਮਨ ਕਿਸਾਨੀ ਦੇ ਵਿੱਚ ਪੈਦਾ ਹੋਇਆ। ਵਿਦਿਆਰਥੀ ਜਿਹੜੀਆਂ ਜਥੇਬੰਦੀਆਂ ਉਹਨਾਂ ਵਿੱਚ ਉਹਨਾਂ ਨੇ ਉਹਨੇ ਕੰਮ ਕੀਤਾ ਤੇ ਸ਼ਾਇਦ ਇਹ ਇਸ ਤਰ੍ਹਾਂ ਦੇ ਜਾਗਰੂਕਤਾ ਵਾਲੇ ਕੰਮ ਕਰਨੇ ਇਹ ਉਹਨਾਂ ਦਾ ਅਪਰਾਧ ਹੋਵੇਗਾ। ਪੰਜ ਸਾਲ ਜਿਹੜਾ ਜਸਪ੍ਰੀਤ ਨੇ ਕਾਲਜਾਂ ਦੇ ਵਿੱਚ ਪੜ੍ਹਾਇਆ ਵੀ ਹੈ। ਉਸ ਤੋਂ ਬਾਅਦ ਅਗਲਾ ਜਿਹੜਾ ਉਸ ਦਿਨ ਕੈਦੀ ਬਣਿਆ ਪ੍ਰੋਫੈਸਰ ਪ੍ਰਿਤਪਾਲ ਸਿੰਘ, ਪੀ ਐਚ ਡੀ ਕਰ ਰਿਹਾ ਗਾ। ਉਸਨੇ ਪਹਿਲਾਂ ਅਕਸਰ ਅਸੀਂ ਸੁਣਦੇ ਹਾਂ ਕਿ ਉਹਨੇ ਪੱਲੇਦਾਰੀ ਤੋਂ ਪ੍ਰੋਫੈਸਰੀ ਤੱਕ ਦਾ ਸਫ਼ਰ ਤੈਅ ਕੀਤਾ, ਤਾਂ ਹੁਣ ਇੱਕ ਇਹ ਗੱਲ ਜੁੜੇਗੀ ਕਿ ਪੱਲੇਦਾਰੀ ਤੋਂ ਪ੍ਰੋਫੈਸਰੀ ਤੱਕ ਵਾਇਆ ਜੇਲ੍ਹ। ਪ੍ਰਿਤਪਾਲ ਵਿਦਿਆਰਥੀ ਜਥੇਬੰਦੀਆਂ ਦਾ ਸਿਰ ਕੱਢ ਕਾਮਾ ਗਾ। ਵਿਦਿਆਰਥੀ ਹੱਕਾਂ ਲਈ, ਵਿਦਿਆਰਥੀਆਂ ਦੀਆਂ ਜਿਹੜੀਆਂ ਖਾਸ ਤੌਰ ਤੇ ਵਧਦੀਆਂ ਫੀਸਾਂ ਜਾਂ ਹੋਰ ਵਿਦਿਆਰਥੀਆਂ ਦੀਆਂ ਜਿਹੜੀਆਂ ਮੰਗਾਂ, ਉਹਨਾਂ ਲਈ ਲਗਾਤਾਰ ਜਿਹੜਾ ਸੰਘਰਸ਼ ਕਰਨ ਵਾਲਾ ਪ੍ਰਿਤਪਾਲ ਸਿੰਘ, ਸ਼ਾਇਦ ਉਹਦਾ ਵੀ ਇਹੀ ਕਸੂਰ ਸੀ ਕਿ ਉਹ ਵਿਦਿਆਰਥੀਆਂ ਦੇ ਹੱਕਾਂ ਲਈ ਬੋਲਣ ਵਾਲਾ ਪ੍ਰੋਫੈਸਰ ਹੈ।
ਪੰਜ ਸਾਲ ਕਾਲਜ ਅਧਿਆਪਨ ਦਾ ਜਿਹੜਾ ਤਜਰਬਾ ਲੈਣ ਵਾਲਾ ਗੁਰਜੀਤ ਸਿੰਘ, ਜਿਸ ਨੇ ਐਮਏ, ਯੂਜੀਸੀ ਨੈਟ ਵਰਗੇ ਪੇਪਰ ਪਾਸ ਕੀਤੇ ਆ, ਸ਼ਾਇਦ ਉਹਦਾ ਵੀ ਇਹੀ ਕਸੂਰ ਆ ਜਿਹੜਾ ਪ੍ਰਿਤਪਾਲ ਦਾ ਕਸੂਰ ਆ। ਮਨੋਜ ਵੈਦ, ਜਿਹੜਾ ਪਿਛਲੇ ਪੰਜ ਸਾਲਾਂ ਤੋਂ ਕਾਲਜ ਵਿੱਚ ਪੜ੍ਹਾ ਰਿਹਾ, ਐਮਏ ਨੈਟ ਹੈ ਤੇ ਪੰਜਾਬ ਸਰਕਾਰ ਵੱਲੋਂ ਇੱਕ ਪ੍ਰੋਗਰਾਮ ਚਲਾਇਆ ਗਿਆ ਸੀਗਾ ਅੰਗਰੇਜ਼ੀ ਸਿਖਾਉਣ ਦਾ, ਉਹਦਾ ਉਹ ਨੋਡਲ ਅਫਸਰ ਆ। ਕੀ ਮਨੋਜ ਵੈਦ ਦੀ ਇਹ ਗਲਤੀ ਆ ਕਿ ਉਹ ਅੰਗਰੇਜ਼ੀ ਸਿਖਾਉਣ ਦਾ ਉਹਨੇ ਤਹੱਈਆ ਕੀਤਾ ਹੋਇਆ ਲੋਕਾਂ ਨੂੰ? ਮਸਤਾਨ ਸਿੰਘ, ਜਿਸ ਨੇ ਸਕੂਲਾਂ ਕਾਲਜਾਂ 'ਚ ਸੱਤ ਸਾਲ ਹੋ ਗਏ ਉਹਨੂੰ ਪੜ੍ਹਾਉਂਦੇ ਨੂੰ, ਉਹਨੇ ਐਮਏ ਨੈਟ ਕੀਤਾ, ਉਹ ਵੀ ਨਿਮਨ ਕਿਸਾਨੀ ਚੋਂ ਆ। ਪੰਜਾਬ ਦਾ ਜਿਹੜਾ ਪਾਕਿਸਤਾਨ ਨਾਲ ਲੱਗਦਾ ਜਿਹੜਾ ਬਾਰਡਰ ਏਰੀਆ, ਜਿੱਥੇ ਉਹ ਉਹ ਦੱਸਦਾ ਸੀ ਕਿ ਮੇਰੇ ਪਿੰਡਾਂ 'ਚ ਇਹ ਵੀ ਨਹੀਂ ਪਤਾ ਕਿ ਪੜ੍ਹਾਈ ਨਾਂ ਦੀ ਕੀ ਚੀਜ਼ ਹੁੰਦੀ ਆ, ਪ੍ਰੋਫੈਸਰੀ ਕੀ ਚੀਜ਼ ਆ। ਉਹ ਆਪਣੇ ਪਿੰਡ ਦਾ ਪਹਿਲਾ ਅਜਿਹਾ ਵਿਅਕਤੀ ਆ ਜਿਹਨੇ ਇਹ ਪ੍ਰਾਪਤੀਆਂ ਕੀਤੀਆਂ, ਇਸ ਭਰਤੀ ਵਿੱਚ ਗਿਆਰਾਂ ਸੌ ਅਠਵੰਜਾ ਭਰਤੀ ਵਿੱਚ ਸਿਲੈਕਟ ਹੋਇਆ, ਉਹ ਆਪਣੇ ਪਿੰਡ ਦਾ ਪਹਿਲਾ ਪ੍ਰੋਫੈਸਰ ਆ। ਤੇ ਉਹ ਕਹਿੰਦਾ ਕਿ ਮੇਰੇ ਪਿੰਡ ਦੇ ਲੋਕ ਪੁੱਛਦੇ ਆ ਕਿ ਇਹ ਪੜ੍ਹਨਾ ਮੇਰਾ ਗੁਨਾਹ ਹੋ ਗਿਆ। ਇਸੇ ਕੜੀ ਵਿੱਚ ਅਗਲੇ ਡਾਕਟਰ ਸਤਨਾਮ ਸਿੰਘ ਨੇ, ਜਿਹੜੇ ਕਿ M A, BEd, U G C NET, J R F, MPhil, P H D, P TET, C TET ਵਰਗੀਆਂ ਡਿਗਰੀਆਂ ਕੀਤੀਆਂ ਤੇ ਜਦੋਂ ਤੋਂ ਇਹ ਭਰਤੀ ਨੂੰ ਪੂਰਾ ਕਰਾਉਣ ਦਾ ਜਿਹੜਾ ਸੰਘਰਸ਼ ਆ ਉਹ ਦੁਬਾਰੇ ਤੋਂ ਚੱਲਿਆ, ਤਾਂ ਉਹ ਆਪਣੀ ਯੂਨੀਵਰਸਿਟੀ ਦੇ ਵਿੱਚ ਜਿੱਥੇ ਉਹ ਪੜ੍ਹਾ ਰਹੇ ਸੀਗੇ, ਉਹ ਉੱਥੋਂ ਦੀ ਕੱਚੀ ਨੌਕਰੀ ਨੂੰ ਤਿਆਗ ਕੇ ਇਸ ਸੰਘਰਸ਼ ਵਿੱਚ ਕੁੱਦਿਆ। ਕੀ ਉਸ ਦਾ ਇਸ ਸੰਘਰਸ਼ ਵਿੱਚ ਕੁੱਦਣਾ ਅਪਰਾਧ ਹੋ ਗਿਆ? ਕੁਲਦੀਪ ਸਿੰਘ, ਜਿਹੜੇ ਕਿ ਪੰਜ ਸਾਲ ਤੋਂ ਸਕੂਲਾਂ ਕਾਲਜਾਂ ਵਿੱਚ ਪੜ੍ਹਾ ਰਹੇ ਆ, ਐਮਏ, ਐਮਫਿਲ, ਨੈਟ ਵਰਗੀਆਂ ਡਿਗਰੀਆਂ ਕੀਤੀਆਂ, ਪੀਐਚਡੀ ਉਹ ਕਰ ਰਿਹਾ ਗਾ, ਬੀਐਡ ਕੀਤੀ ਆ, ਪੀਟੈਟ ਕੀਤਾ, ਸੀਟੈਟ ਕੀਤਾ, ਕੀ ਇੰਨੀਆਂ ਡਿਗਰੀਆਂ ਕਰਨਾ ਪੰਜਾਬ ਵਿੱਚ ਅਪਰਾਧ ਹੈ? ਉਸ ਤੋਂ ਬਾਅਦ ਮਨਜੀਤ ਸਿੰਘ, ਜਿਹੜੇ ਪਿਛਲੇ ਸੱਤ ਸਾਲਾਂ ਤੋਂ ਸਕੂਲਾਂ ਕਾਲਜਾਂ ਵਿੱਚ ਪੜ੍ਹਾ ਰਹੇ ਆ, ਐਮਏ, ਐਮਫਿਲ ਉਹਨਾਂ ਨੇ ਕੀਤੀ ਆ, ਨੈਟ ਕੀਤਾਗਾ, ਜੇਆਰਐਫ ਕੀਤਾਗਾ, ਪੀਐਚਡੀ ਉਹ ਕਰ ਰਹੇ ਆ। ਖੁਦ ਉਹਨਾਂ ਨੇ ਘਰ ਦੇ ਹਾਲਾਤ ਅਜਿਹੇ ਨਹੀਂ ਸੀਗੇ ਕਿ ਉਹ ਪੜ੍ਹਾਈ ਕਰ ਸਕਦੇ, ਉਹਨਾਂ ਨੇ ਖੁਦ ਨਾਲ ਨਾਲ ਪੜ੍ਹਾਈ ਕੀਤੀ, ਨਾਲ ਨਾਲ ਕੰਮ ਕੀਤਾ। ਕੀ ਇੰਜ ਕਰਨਾ ਅਪਰਾਧ ਹੈ? ਇਸੇ ਤਰ੍ਹਾਂ ਦੇਸ਼ ਦੀ ਜਿਹੜੀ ਲਿੰਕ ਲੈਂਗੁਏਜ ਆ, ਹਿੰਦੀ ਆ ਜਿਹੜੀ, ਉਹਨੂੰ ਸਿਖਾਉਣਾ ਵੀ ਪੰਜਾਬ ਵਿੱਚ ਕੀ ਅਪਰਾਧ ਹੈ? ਇਹ ਗੱਲ ਅਗਲਾ ਕੈਦੀ ਆ ਜਿਹੜਾ ਉਸ ਦਿਨ ਦਾ ਡਾਕਟਰ ਬਲਜਿੰਦਰ ਕੁਮਾਰ ਕੰਬੋਜ ਪੁੱਛ ਰਿਹਾ, ਜਿਹਨੇ ਪੀਐਚਡੀ ਕੀਤੀ ਆ, ਅੱਠ ਵਾਰ ਨੈਟ ਪਾਸ ਕੀਤਾਗਾ, ਇੰਚਾਰਜ ਪ੍ਰਿੰਸੀਪਲ ਰਿਹਾਗਾ, ਹੋਰ ਬਹੁਤ ਸਾਰੀਆਂ ਗਤੀਵਿਧੀਆਂ ਵਿੱਚ ਮੋਹਰੀ ਹੋ ਕੇ ਭੂਮਿਕਾ ਨਿਭਾ ਰਿਹਾ। ਉਹ ਪੁੱਛ ਰਿਹਾ ਕਿ ਹਿੰਦੀ ਸਿਖਾਉਣਾ ਅਪਰਾਧ ਹੈ?
ਜਸਵੰਤ ਸਿੰਘ, ਜਿਹੜਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਤਿੰਨ ਸਾਲਾਂ ਤੋਂ ਪੜ੍ਹਾ ਰਿਹਾ ਹੈਗਾ, ਐਮ ਏ ਆ, ਐਮਫਿਲ ਹੈ, ਨੈਟ ਜੇ ਆਰ ਐਫ ਆ, ਪੀ ਐਚ ਡੀ ਕਰ ਰਿਹਾ ਹੈ, ਬੀ ਐਡ ਹੈ, ਸੀ ਟੈਟ ਹੈ, ਪੀ ਟੈਟ ਹੈ। ਇੰਨੀਆਂ ਡਿਗਰੀਆਂ ਕੀਤੀਆਂ ਜਦੋਂ ਉਦੋਂ ਕੀਤੀਆਂ ਜਦੋਂ ਬਾਪੂ ਮਜ਼ਦੂਰੀ ਕਰ ਰਿਹਾ ਸੀ, ਉਹ ਖੁਦ ਵੀ ਮਜ਼ਦੂਰੀ ਕਰਦਾ ਰਿਹਾ। ਕੀ ਮਜ਼ਦੂਰੀ ਕਰਕੇ ਇੰਨੀਆਂ ਡਿਗਰੀਆਂ ਕਰਨਾ ਪੰਜਾਬ ਵਿੱਚ ਗੁਨਾਹ ਹੈ? ਜਸਵੰਤ ਬਹੁਤ ਅੱਛੀ ਕਵਿਤਾ ਵੀ ਲਿਖਦਾ ਹੈ। ਕੀ ਕਵਿਤਾ ਲਿਖਣਾ ਪੰਜਾਬ 'ਚ ਗੁਨਾਹ ਹੈ? ਗਗਨਦੀਪ ਸਿੰਘ, ਜਿਹੜਾ ਕਿ ਸੈਂਟਰਲ ਯੂਨੀਵਰਸਿਟੀ ਬਠਿੰਡਾ ਦਾ ਪਾੜਾ ਗਾ, ਜਦੋਂ ਉੱਥੇ ਐਮਏ ਦੇ ਲਈ ਐਂਟਰੈਂਸ ਟੈਸਟ ਹੋਇਆ, ਉਸਨੇ ਪਹਿਲਾ ਰੈਂਕ ਹਾਸਲ ਕੀਤਾ ਸੀ। ਕੀ ਇਹ ਉਹਦੀ ਪ੍ਰਾਪਤੀ ਗੁਨਾਹ ਬਣ ਗਈ ਆ? ਉਹ ਆਪਣੇ ਡਿਪਾਰਟਮੈਂਟ ਦੇ ਵਿੱਚੋਂ ਪਹਿਲਾ ਸਟੂਡੈਂਟ ਸੀ ਜਿਹਨੇ ਨੈਟ ਪਾਸ ਕੀਤਾ। ਉਹ ਆਪਣੇ ਡਿਪਾਰਟਮੈਂਟ ਦੇ ਵਿੱਚੋਂ ਪਹਿਲਾ ਸਟੂਡੈਂਟ ਸੀ ਜਿਸ ਨੇ ਜੇ ਆਰ ਐਫ ਪਾਸ ਕੀਤਾ। ਹੁਣ ਉਹ ਪੀ ਐਚ ਡੀ ਕਰ ਰਿਹਾ। ਉਹਦੀਆਂ ਇਸ ਪ੍ਰਾਪਤੀਆਂ ਕਰਕੇ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਨੇ ਉਸ ਨੂੰ ਸਨਮਾਨਿਤ ਕੀਤਾ। ਉਹ ਸਨਮਾਨ ਅੱਜ ਉਹਦਾ ਮੂੰਹ ਚਿੜਾ ਰਿਹਾ ਹੈ ਜਦੋਂ ਉਹ ਆਪਣੇ ਉਹਦੇ ਨਾਂ ਦੇ ਅੱਗੇ ਕੈਦੀ ਨੰਬਰ ਲੱਗਿਆ। ਇਸੇ ਤਰ੍ਹਾਂ doctor Saurabh Kumar, M A, NET, P H D, ਬੱਤੀ ਉਹਦੇ ਰਿਸਰਚ ਪੇਪਰ ਆ ਜਿਹੜੇ ਬਹੁਤ ਉੱਚ ਪਾਏ ਦੇ ਮੈਗਜ਼ੀਨਾਂ 'ਚ ਛਪੇ ਆ, ਚਾਰ ਉਹਦੀਆਂ ਕਿਤਾਬਾਂ ਛਪੀਆਂ, ਦੋ ਮੈਗਜ਼ੀਨਾਂ ਦਾ ਗੈਸਟ ਸੰਪਾਦਕ ਆ ਤੇ ਹੋਰ ਲੰਬੀਆਂ ਪ੍ਰਾਪਤੀਆਂ, ਗਿਆਰਾਂ ਸਾਲਾਂ ਦਾ ਉਹਦਾ ਟੀਚਿੰਗ ਐਕਸਪੀਰੀਅੰਸ ਆ। ਕੀ ਇਹ ਸਾਰੀਆਂ ਪ੍ਰਾਪਤੀਆਂ ਡਾਕਟਰ ਸੌਰਵ ਕੁਮਾਰ ਦੇ ਲਈ ਗੁਨਾਹ ਬਣ ਗਈਆਂ? ਇਸੇ ਤਰ੍ਹਾਂ ਪਿਛਲੇ ਗਿਆਰਾਂ ਸਾਲਾਂ ਤੋਂ ਟੀਚਿੰਗ ਤੇ ਲਾਇਬ੍ਰੇਰੀ ਲਾਇਬ੍ਰੇਰੀਅਨ ਦਾ ਜਿਹੜਾ ਐਕਸਪੀਰੀਅੰਸ ਲਈ ਬੈਠਾ ਡਾਕਟਰ ਹਰਮਨਦੀਪ ਸਿੰਘ, ਕੀ ਉਸ ਦਾ ਵੀ ਇਹੀ ਗੁਨਾਹ ਕਿ ਉਹਨੇ ਐਮਲਿਬ ਕੀਤੀ ਆ, ਦੋ ਵਾਰ ਨੈਟ ਕੀਤਾ, ਪੀ ਐਚ ਡੀ ਕੀਤੀ ਆ ਤੇ ਇਸ ਭਰਤੀ ਦੇ ਵਿੱਚ ਉਹਦੇ ਪੰਦਰਾਂ ਸਟੂਡੈਂਟ ਸਿਲੈਕਟ ਹੋਏ ਆ, ਉਹਦੇ ਨਾਲ ਹੀ, ਅਧਿਆਪਕ ਦੇ ਨਾਲ ਹੀ ਉਹਦੇ ਪੰਦਰਾਂ ਸਟੂਡੈਂਟ ਸਿਲੈਕਟ ਹੋਏ ਨੇ। ਕੀ ਹਰਮਨਦੀਪ ਦਾ ਇਹ ਗੁਨਾਹ ਹੈ ਕਿ ਉਹ ਬੱਚਿਆਂ ਨੂੰ ਕਿਤਾਬਾਂ ਨਾਲ ਜੋੜਦਾ ਹੈ? ਹੁਣ ਆਪਾਂ ਗੱਲ ਕਰਦੇ ਹਾਂ ਮਾਤ ਭਾਸ਼ਾ ਨੂੰ ਸਿਖਾਉਣ ਵਾਲੇ ਪੰਜਾਬੀ ਦੇ ਪ੍ਰੋਫੈਸਰਾਂ ਦੀ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨਸ਼ਿਆਂ ਨੂੰ ਲੈ ਕੇ ਕਿੰਨੀ ਸੀਰੀਅਸ ਆ। ਤਾਂ ਪੰਜਾਬੀ ਦੇ ਵਿੱਚ ਜਿਹੜਾ ਕੈਦੀ ਨੰਬਰ ਮੈਂ ਸਭ ਤੋਂ ਪਹਿਲਾਂ ਦੱਸੂਗਾ, ਉਹਨੂੰ ਕਿਤਾਬਾਂ ਲਿਖਣ ਦਾ ਨਸ਼ਾ ਹੈਗਾ। ਡਾਕਟਰ ਸਵਾਮੀ ਸਰਬਜੀਤ, ਜਿਸ ਨੇ ਪੈਂਤੀ ਕਿਤਾਬਾਂ ਲਿਖੀਆਂ, ਪਿਛਲੇ ਸੋਲਾਂ ਸਾਲਾਂ ਤੋਂ ਅਧਿਆਪਨ ਦੇ ਕਿੱਤੇ ਵਿੱਚ ਆ, ਯੂਨੀਵਰਸਿਟੀ 'ਚ ਪੜ੍ਹਾ ਰਿਹਾ। ਉਹਦੀਆਂ ਕਿਤਾਬਾਂ ਤਿੰਨ ਯੂਨੀਵਰਸਿਟੀਆਂ ਦੇ ਸਿਲੇਬਸਾਂ 'ਚ ਲੱਗੀਆਂ। ਪੰਜਾਬੀ ਦਾ ਬਹੁਤ ਅੱਛਾ ਉਹ ਕਹਾਣੀਕਾਰ ਆ, ਨਾਟਕਕਾਰ ਆ, ਨਾਟਕ ਨਿਰਦੇਸ਼ਕ ਆ, ਵਿਅੰਗ ਲੇਖਕ ਆ ਤੇ ਹੋਰ ਉਹ ਮਲਟੀ ਮਲਟੀ ਟੈਲੈਂਟਡ ਇੱਕ ਅਧਿਆਪਕ ਤੇ ਵਿਦਿਆਰਥੀ ਰਿਹਾ ਗਾ। ਕੀ ਇਹ ਉਸ ਦਾ ਕਸੂਰ ਬਣ ਗਿਆ ਕਿ ਉਸ ਦਾ ਮਲਟੀ ਟੈਲੈਂਟਡ ਹੋਣਾ ਸਵਾਮੀ ਸਰਬਜੀਤ ਦਾ ਕਸੂਰ ਹੈ?
ਅਗਲੀ ਗੱਲ ਮੈਂ ਕਰਾਂਗਾ ਵਾਹਿਦ ਬਾਰੇ। ਵਾਹਿਦ ਵੀ ਪਿਛਲੇ ਚਾਰ ਸਾਲਾਂ ਤੋਂ ਕਾਲਜ ਅਧਿਆਪਨ ਕਰ ਰਿਹਾ ਗਾ, ਪੀ ਐਚ ਡੀ ਕਰ ਰਿਹਾ ਗਾ, ਐਮ ਏ ਆ, ਨੈਟ ਹੈ, ਜੇ ਆਰ ਐਫ ਕੀਤਾ ਉਹਨੇ, ਤਿੰਨ ਕਿਤਾਬਾਂ ਲਿਖੀਆਂ ਉਹਨੇ ਕਵਿਤਾ ਤੇ ਗਜ਼ਲ ਦੀਆਂ। ਉਸ ਦੀ ਗਜ਼ਲ ਦੀ ਕਿਤਾਬ ਨੂੰ ਪੰਜਾਬ ਸਰਕਾਰ ਨੇ ਖੁਦ Best Book of the Year Giani Gurmukh Singh Award ਨਾਲ ਸਨਮਾਨਿਤ ਕੀਤਾ ਤੇ ਦੂਜੇ ਪਾਸੇ ਉਹਨੂੰ ਸਰਕਾਰ ਇਹ ਇਨਾਮ ਦੇ ਰਹੀ ਹੈ ਕਿ ਉਹਨੂੰ ਜੇਲ੍ਹ ਦਿਖਾ ਰਹੀ ਹੈ। ਡਾਕਟਰ ਅਮਰਜੀਤ ਸਿੰਘ ਪਿਛਲੇ ਸੱਤ ਸਾਲਾਂ ਤੋਂ ਕਾਲਜ ਵਿੱਚ ਪੜ੍ਹਾ ਰਿਹਾ, ਐਮ ਏ ਆ, ਐਮਫਿਲ ਹੈ, ਨੈਟ ਹੈ, ਪੀ ਐਚ ਡੀ ਹੈ, ਜੇ ਆਰ ਐਫ ਕੀਤਾ, I T I the diploma ਕੀਤਾ, ਓ ਟੀ ਦਾ ਡਿਪਲੋਮਾ ਉਹਨੇ ਕੀਤਾ। ਪੰਜਾਬ ਦੇ ਇਹ ਵੀ ਬਾਰਡਰ ਏਰੀਏ ਤੋਂ ਆਉਂਦਾ ਗਾ, ਜਿੱਥੇ ਸਹੂਲਤਾਂ ਤੋਂ ਸੱਖਣੇ ਪਿੰਡ ਨੇ, ਉੱਥੇ ਉੱਥੋਂ ਉੱਠ ਕੇ ਉਹ ਪੜ੍ਹਿਆ ਗਾ। ਕੀ ਇੰਨੀਆਂ ਮੁਸ਼ਕਲਾਂ ਦੇ ਵਿੱਚ ਇੰਨੀ ਪੜ੍ਹਾਈ ਕਰਨਾ ਡਾਕਟਰ ਅਮਰਜੀਤ ਸਿੰਘ ਦਾ ਗੁਨਾਹ ਹੈ? ਅਗਲਾ ਗੁਨਾਹਗਾਰ ਹੈ ਗੁਰਭਜਨ ਸਿੰਘ, ਐਮ ਏ ਆ, ਬੀ ਐਡ ਹੈ, ਟੈਟ ਦਾ ਪੇਪਰ ਉਹਨੇ ਤਿੰਨ ਵਾਰ ਕਲੀਅਰ ਕੀਤਾ ਪਰ ਨੌਕਰੀ ਨਹੀਂ ਮਿਲੀ। ਨੈਟ ਦਾ ਪੇਪਰ ਪੰਜ ਵਾਰ ਕਲੀਅਰ ਕੀਤਾ, ਦਿਹਾੜੀਆਂ ਕਰ ਕਰਕੇ ਪੜ੍ਹਿਆ ਗੁਰਭਜਨ ਸਿੰਘ। ਇਸ ਭਰਤੀ ਵਿੱਚ ਉਹ ਸਿਲੈਕਟ ਹੋਇਆ ਤੇ ਇਹ ਭਰਤੀ ਦਾ ਪਿਛਲੇ ਤਿੰਨ ਸਾਲ ਤੋਂ ਜਿਹੜਾ ਸੰਘਰਸ਼ ਚੱਲ ਰਿਹਾ, ਉਹ ਲਗਾਤਾਰ ਸਾਰੇ ਸੰਘਰਸ਼ ਵਿੱਚ ਕਾਰਜਸ਼ੀਲ ਰਿਹਾ ਤੇ ਸਰਕਾਰ ਉਹਨੂੰ ਇਹ ਇਨਾਮ ਦੇ ਰਹੀ ਆ ਕਿ ਜੇਕਰ ਉਹ ਸੀਐਮ ਦੇ ਗੇਟ ਦੇ ਅੱਗੇ ਬੈਠ ਕੇ ਆਪਣੇ ਨਿਯੁਕਤੀ ਪੱਤਰ ਦੀ ਮੰਗ ਕਰ ਰਿਹਾ ਤਾਂ ਸਰਕਾਰ ਉਹਨੂੰ ਜੇਲ੍ਹ ਭੇਜੇਗੀ। ਬਲਜਿੰਦਰ ਸਿੰਘ ਸੰਧੂ ਪਿਛਲੇ ਅੱਠ ਸਾਲਾਂ ਤੋਂ ਪੜ੍ਹਾ ਰਿਹਾ, ਐਮ ਏ, ਐਮਫਿਲ, ਨੈਟ ਵਰਗੀਆਂ ਡਿਗਰੀਆਂ ਕੀਤੀਆਂ, ਪੀ ਐਚ ਡੀ ਉਹ ਕਰ ਰਿਹਾ ਗਾ। ਸੁਰਤ ਮੈਗਜ਼ੀਨ ਪੰਜਾਬੀ ਦਾ ਇੱਕ ਬਹੁਤ ਚਰਚਿਤ ਮੈਗਜ਼ੀਨ ਆ, ਉਹਦਾ ਸਹਿ ਸੰਪਾਦਕ ਆ। ਅੰਮ੍ਰਿਤਸਰ ਦੇ ਵਿੱਚ ਵੱਡੇ ਵੱਡੇ ਸਾਹਿਤ ਮੇਲੇ ਲਗਾਉਣ ਦੇ ਵਿੱਚ ਮੋਹਰੀ ਭੂਮਿਕਾ ਨਿਭਾਉਂਦਾ, ਲੋਕਾਂ ਨੂੰ ਸਾਹਿਤ ਨਾਲ ਜੋੜਦਾ। ਕੀ ਇਹ ਬਲਜਿੰਦਰ ਸੰਧੂ ਦਾ ਗੁਨਾਹ ਗਾ ਕਿ ਉਹ ਲੋਕਾਂ ਨੂੰ ਸਾਹਿਤ ਨਾਲ ਜੋੜਦਾ ਤੇ ਉਹ ਇਸ ਭਰਤੀ ਵਿੱਚ ਸਿਲੈਕਟ ਹੈ? Inderjit Sandhu M A, NET, J R F, B Ed, TET, ਇਹ ਸਾਰੀਆਂ ਡਿਗਰੀਆਂ ਉਹਨੇ ਨਿਮਨ ਕਿਸਾਨੀ ਪਰਿਵਾਰ 'ਚ ਰਹਿ ਕੇ ਕੀਤੀਆਂ। ਕੀ ਪੰਜਾਬ ਵਿੱਚ ਨਿਮਨ ਕਿਸਾਨੀ ਦਾ ਬੱਚਾ ਪੜ੍ਹ ਨਹੀਂ ਸਕਦਾ? ਜੇ ਪੜ੍ਹ ਲਿਆ ਤਾਂ ਕੀ ਉਹ ਨੌਕਰੀ ਨਹੀਂ ਮੰਗ ਸਕਦਾ? ਜੇ ਉਹ ਨੌਕਰੀ ਵੀ ਮੰਗਦਾ ਤਾਂ ਕੀ ਉਹ ਮੁੱਖ ਮੰਤਰੀ ਦੇ ਗੇਟ ਤੇ ਜਾ ਕੇ ਨੌਕਰੀ ਨਹੀਂ ਮੰਗ ਸਕਦਾ? ਜੇਕਰ ਕੋਈ ਮੁੱਖ ਮੰਤਰੀ ਦੇ ਗੇਟ ਤੇ ਜਾ ਕੇ ਨੌਕਰੀ ਮੰਗੇਗਾ ਤਾਂ ਫਿਰ ਉਹਨੂੰ ਇੰਦਰਜੀਤ ਸੰਧੂ ਵਾਂਗ ਜੇਲ੍ਹ ਦੇਖਣੀ ਪਵੇਗੀ। ਕੀ ਇਹ ਹੈ ਸਾਡਾ ਪੰਜਾਬ? ਡਾਕਟਰ ਜਤਿੰਦਰਪਾਲ ਸਿੰਘ ਪਿਛਲੇ ਪੰਦਰਾਂ ਸਾਲਾਂ ਤੋਂ ਸਕੂਲਾਂ ਕਾਲਜਾਂ ਵਿੱਚ ਪੜ੍ਹਾ ਰਿਹਾ। ਅੱਜ ਕੱਲ੍ਹ ਉਹ ਮੈਰੀਟੋਰੀਅਸ ਸਕੂਲ ਦਾ ਇੱਕ ਜ਼ਿੰਮੇਵਾਰ ਅਧਿਆਪਕ ਆ। ਉਹਨੇ ਦੋ ਐਮ ਏ ਕੀਤੀਆਂ, ਐਮ ਏ ਪੰਜਾਬੀ ਤੇ ਰਿਲੀਜੀਅਸ ਸਟੱਡੀ, ਦੋਵਾਂ 'ਚ ਉਹਨੇ ਨੈਟ ਕੀਤਾ, ਬੀਐਡ ਕੀਤੀ ਆ, ਪੀਟੈਟ ਕੀਤਾ, ਐਮਫਿਲ ਕੀਤੀ ਆ, ਪੀਐਚਡੀ ਕੀਤੀ ਆ। ਹੋਰ ਡਾਕਟਰ ਜਤਿੰਦਰਪਾਲ ਕੀ ਕਰੇ ਕਿ ਉਸ ਨੂੰ ਨੌਕਰੀ ਮਿਲ ਜਾਵੇ, ਜੇਲ੍ਹ ਨਾ ਮਿਲੇ?
ਡਾਕਟਰ ਵਰਿੰਦਰ ਸਿੰਘ, ਉਸ ਦਾ ਵੀ ਦੋ ਸਾਲ ਦਾ ਅਧਿਆਪਨ ਹੈ, ਐਮ ਏ ਆ, ਜੇ ਆਰ ਐਫ ਹੈ, ਪੀ ਐਚ ਡੀ ਹੈ। ਉਸਨੇ ਤਾਂ ਪੰਜਾਬੀ ਦੀਆਂ ਇਹ ਡਿਗਰੀਆਂ ਦੇ ਨਾਲ ਨਾਲ ਫ੍ਰੈਂਚ ਦਾ ਵੀ ਡਿਪਲੋਮਾ ਕੀਤਾ ਹੈ। ਕੀ ਉਹ ਫ੍ਰੈਂਚ ਦਾ ਡਿਪਲੋਮਾ ਕਰਕੇ ਤੇ ਪੰਜਾਬੀ ਦੇ ਵਿੱਚ ਪੀ ਐਚ ਡੀ ਕਰਕੇ ਇਹ ਉਹਦਾ ਗੁਨਾਹ ਗਾ ਕਿ ਉਹਨੇ ਇਹ ਡਿਗਰੀਆਂ ਕਿਉਂ ਕੀਤੀਆਂ? ਪ੍ਰੋਫੈਸਰ ਹੋ ਕੇ ਨੌਜਵਾਨੀ ਨੂੰ ਸੇਧ ਦੇਣਾ, ਇਹ ਕੰਮ ਮਸਤ ਸਿੰਘ ਨੇ ਸੋਚਿਆ। ਉਹਨੇ ਤਿੰਨ ਸਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉਹ ਪਿਛਲੇ ਤਿੰਨ ਸਾਲਾਂ ਤੋਂ ਪੜ੍ਹਾ ਰਿਹਾ। ਐਮ ਏ, ਐਮਫਿਲ, ਨੈਟ ਚਾਰ ਵਾਰ ਕੀਤਾ, ਪੀ ਐਚ ਡੀ ਉਹਦੀ ਚੱਲ ਰਹੀ ਹੈ ਜੇ ਆਰ ਐਫ ਦੇ ਨਾਲ, ਤੇ ਉਹ ਮਤਲਬ ਨੌਜਵਾਨੀ ਨੂੰ ਸੇਧ ਦੇਣ ਦਾ ਉਹਨੇ ਇਹ ਜਿਹੜਾ ਕੰਮ ਕੀਤਾ ਗਾ, ਕੀ ਇਹ ਉਹਦਾ ਗੁਨਾਹ ਗਾ? ਜੇਲ੍ਹ ਵਿੱਚ ਬੰਦ ਕੈਦੀਆਂ ਵਿੱਚੋਂ ਇੱਕ ਪ੍ਰੋਫੈਸਰ ਕੈਦੀ ਆ ਜਗਮੀਤ ਸਿੰਘ, ਉਹਨੇ ਵੀ ਇੱਕ ਸਾਲ ਪੜ੍ਹਾਇਆ, ਐਮ ਏ ਪੰਜਾਬੀ ਆਨਰਜ਼ ਨਾਲ ਕੀਤੀ ਆ, ਬੀ ਐਡ ਕੀਤਾ, ਸੀ ਸੀ ਟੈਟ ਕੀਤਾ, ਪੀ ਟੈਟ ਕੀਤਾ, ਐਮਫਿਲ ਕੀਤੀ ਆ, ਨੈਟ ਕੀਤਾ, ਜੇ ਆਰ ਐਫ ਕੀਤਾ। ਐਥਲੀਟ ਰਿਹਾ ਉਹ। ਉਹਦੇ ਬਾਪੂ ਨੇ ਚਾਲੀ ਸਾਲ ਸੀਟ ਕਰਕੇ ਆਪਣਾ ਬੱਚਾ ਪੜ੍ਹਾਇਆ। ਹੁਣ ਉਹਦੇ ਬਾਪੂ ਵੀ ਫੌਤ ਹੋ ਚੁੱਕੇ ਆ। ਜਗਮੀਤ ਨੇ ਸੋਚਿਆ ਸੀ ਕਿ ਮੈਂ ਆਪਣੇ ਪਰਿਵਾਰ ਦਾ ਜੀਵਨ ਪੱਧਰ ਉੱਚਾ ਚੱਕਾਂਗਾ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਪ੍ਰੋਫੈਸਰ ਬਣ ਕੇ ਆਪਣੇ ਪਰਿਵਾਰ ਦਾ ਜੀਵਨ ਪੱਧਰ ਉੱਚਾ ਚੁੱਕਣ ਦਾ ਸੁਪਨਾ ਲੈਣਾ ਪੰਜਾਬ 'ਚ ਗੁਨਾਹ ਗਾ। ਗੁਰਤੇਜ ਸਫਰ, ਐਮ ਏ, ਨੈਟ, ਜੇ ਆਰ ਐਫ, ਨਾਟਕ ਤੇ ਫਿਲਮਾਂ ਦੇ ਵਿੱਚ ਉਹ ਆਰਟ ਡਾਇਰੈਕਸ਼ਨ ਦਾ ਵੀ ਕੰਮ ਕਰਦਾ ਹੈ। ਪੰਜਾਬ ਦੇ ਵਿੱਚ ਪਿੱਛੇ ਜਿਹੇ ਪਾਣੀਆਂ ਨੂੰ ਬਚਾਉਣ ਲਈ ਜੀਵੇ ਸਤਲੁਜ ਯਾਤਰਾ ਦਾ ਉਹ ਯਾਤਰੀ ਰਿਹਾ ਗਾ। ਉਹਦਾ ਬਾਪੂ ਵੀ ਮਜ਼ਦੂਰ ਰਿਹਾ ਗਾ। ਗੁਰਤੇਜ ਸਫਰ ਵੀ ਵਿਦਿਆਰਥੀਆਂ ਨੂੰ ਨਾਟਕ ਵਰਗੀ ਕਲਾ ਦੀਆਂ ਬਰੀਕੀਆਂ ਸਿਖਾਉਂਦਾ ਗਾ, ਯੂਥ ਫੈਸਟੀਵਲਾਂ 'ਚ ਕੰਮ ਕਰਦਾ ਗਾ। ਗੁਰਤੇਜ ਸਫਰ ਨੂੰ ਨਹੀਂ ਪਤਾ ਕਿ ਗਰੀਬੀ ਵਿੱਚੋਂ ਉੱਠ ਕੇ ਪੜ੍ਹਨ ਦਾ ਸੁਪਨਾ ਲੈਣਾ ਜਾਂ ਹੋਰਾਂ ਨੂੰ ਪੜ੍ਹਾਉਣਾ ਇਹ ਪੰਜਾਬ ਦੇ ਵਿੱਚ ਗਵਾਰਾ ਨਹੀਂ ਖਾਂਦਾ ਇਸ ਸਰਕਾਰ ਨੂੰ। ਜਗਮੀਤ ਹਰਫ ਪੰਜਾਬੀ ਦੇ ਵਿੱਚ ਗਜ਼ਲ ਲਿਖ ਰਿਹਾ, ਐਮ ਏ ਆ, ਐਮਫਿਲ ਆ, ਚਾਰ ਵਾਰ ਇਹਨੇ ਨੈਟ ਕੀਤਾ ਗਾ। ਗਜ਼ਲ ਦੀਆਂ ਬਰੀਕੀਆਂ ਨੂੰ ਸਮਝਣ ਲਈ ਇਸਨੇ ਦੋ ਵਾਰ ਕਿਤਾਬਾਂ ਲਿਖੀਆਂ, ਦੋ ਕਿਤਾਬਾਂ ਲਿਖੀਆਂ। ਤਾਂ ਜਗਮੀਤ ਹਰਫ ਨੂੰ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਇਹ ਕਰਨਾ ਗੁਨਾਹ ਗਾ। ਡਾਕਟਰ ਪਰਮਜੀਤ ਸਿੰਘ, ਜਿਹੜੇ ਕਿ ਮਰਨ ਵਰਤ ਤੇ ਵੀ ਬੈਠੇ ਸੀ ਉਸ ਦਿਨ, ਪੰਜਾਬੀ ਦੀ ਐਮ ਏ ਕਰਦਿਆਂ ਗੋਲਡ ਮੈਡਲ ਹਾਸਲ ਕੀਤਾ, ਐਮਫਿਲ ਕੀਤੀ, ਪੀ ਐਚ ਡੀ ਕੀਤੀ, ਪੰਜਾਬੀ ਗਲਪ ਆਲੋਚਨਾ ਦੀਆਂ ਤਿੰਨ ਕਿਤਾਬਾਂ ਦਿੱਤੀਆਂ, ਨੌ ਸਾਲ ਤੋਂ ਮੈਰੀਟੋਰੀਅਸ ਸਕੂਲ 'ਚ ਪੜ੍ਹਾ ਰਿਹਾ ਤੇ ਉਹਦੀ ਕਲਾਸ ਦੇ ਵਿੱਚੋਂ, ਉਹਦੇ ਸਕੂਲ ਦੇ ਵਿੱਚੋਂ ਵੀਹ ਬੱਚਿਆਂ ਨੇ ਪੰਜਾਬ ਦੀਆਂ ਮੈਰਿਟਾਂ ਹਾਸਲ ਕੀਤੀਆਂ ਤੇ ਜਿਹਦੇ ਚੋਂ ਸੋਲਾਂ ਮੈਰਿਟਾਂ ਇਕੱਲੀ ਪਰਮਜੀਤ ਸਿੰਘ ਦੀ ਕਲਾਸ ਦੀਆਂ ਨੇ। ਤੇ ਉਹਦੇ ਕਲਾਸ 'ਚ ਟੋਟਲ ਚਾਲੀ ਬੱਚੇ ਆ, ਜਿਨ੍ਹਾਂ ਚੋਂ ਸੋਲਾਂ ਬੱਚਿਆਂ ਨੇ ਪੰਜਾਬ ਦੇ ਵਿੱਚ ਮੈਰਿਟ ਹਾਸਲ ਕੀਤੀ ਆ। ਤਾਂ ਇਹ ਪਹਿਲੀ ਇੱਕੋ ਇੱਕ ਕਲਾਸ ਸੀਗੀ ਮੈਰੀਟੋਰੀਅਸ ਸਕੂਲਾਂ ਦੀ ਜਿਹਨੇ ਇਹ ਪ੍ਰਾਪਤੀ ਕੀਤੀ ਆ। ਤਾਂ ਐਥਲੀਟ ਵੀ ਰਹੇ ਆ ਡਾਕਟਰ ਪਰਮਜੀਤ ਸਿੰਘ। ਹੁਣ ਇੰਨਾ ਕੁਛ ਇੱਕ ਇਹ ਯੋਗ ਅਧਿਆਪਕ ਹੋਣਾ ਪੰਜਾਬ ਦੇ ਵਿੱਚ ਗੁਨਾਹ ਹੈ। ਡਾਕਟਰ ਸਤਵੀਰ ਸਿੰਘ ਯੂਨੀਵਰਸਿਟੀ ਚ ਪੜ੍ਹਾ ਰਹੇ ਆ, M A, MPhil, NET, J R F, P H D. ਇਹ ਵੀ ਬਾਰਡਰ ਏਰੀਏ ਤੋਂ ਆਉਂਦੇ ਆ, ਇੱਕ ਮੱਧ ਵਰਗੀ ਕਿਸਾਨੀ ਪਰਿਵਾਰ ਦੇ ਵਿੱਚੋਂ ਦੁਸ਼ਵਾਰੀਆਂ ਚੋਂ ਉੱਠ ਕੇ ਪੜ੍ਹੇ ਆ। ਸਤਵੀਰ ਸਿੰਘ ਨੂੰ ਅਸੀਂ ਕਿਸਾਨੀ ਅੰਦੋਲਨ ਦੌਰਾਨ ਵੀ ਟਿੱਕਰੀ ਬਾਰਡਰ ਦੇ ਉੱਪਰ ਲੰਬਾ ਚਿਰ ਉੱਥੇ ਸੰਘਰਸ਼ ਕਰਦੇ ਦੇਖਿਆਗਾ। ਇੱਕ ਜਾਗਰੂਕ ਅਧਿਆਪਕ ਹੋਣਾ ਸਤਵੀਰ ਸਿੰਘ ਨੂੰ ਨਹੀਂ ਪਤਾ ਪੰਜਾਬ ਦੇ ਵਿੱਚ ਗੁਨਾਹ ਹੈ। ਸਤਵੀਰ ਸਿੰਘ ਦੇ ਹੀ ਇੱਕ ਅਧਿਆਪਕ ਰਹੇ ਜਿਹੜੇ ਕਿ ਅਧਿਆਪਕ ਤੇ ਵਿਦਿਆਰਥੀ ਦੋਨੋਂ ਜੇਲ੍ਹ ਦੇ ਵਿੱਚ ਸੀਗੇ। ਸਤਵੀਰ ਸਿੰਘ ਦੇ ਅਧਿਆਪਕ ਰਹੇ ਕੁਲਵਿੰਦਰ ਸ਼ਰਮਾ ਜੀ, ਪਿਛਲੇ ਅਠਾਰਾਂ ਸਾਲਾਂ ਤੋਂ ਕਾਲਜ ਵਿੱਚ ਕੱਚੇ ਕੱਚੇ ਤੌਰ ਤੇ ਪੜ੍ਹਾ ਰਹੇ ਆ। ਤਾਂ ਕੁਲਵਿੰਦਰ ਸ਼ਰਮਾ ਨੂੰ ਵੀ ਨਹੀਂ ਪਤਾ ਸੀਗਾ ਕਿ ਅਠਾਰਾਂ ਸਾਲ ਪੜ੍ਹਾ ਕੇ ਤੇ ਨਾਲ ਐਮ ਏ, ਐਮਫਿਲ, ਨੈਟ ਵਰਗੀਆਂ ਡਿਗਰੀਆਂ ਕਰਕੇ ਬੈਠਣਾ ਤੇ ਨੌਕਰੀ ਮੰਗਣਾ ਇਹ ਗੁਨਾਹ ਹੈ। ਗਜ਼ਲ ਲਿਖਦੇ ਨੇ ਕੁਲਵਿੰਦਰ ਸ਼ਰਮਾ, ਗਜ਼ਲ ਦੀ ਕਿਤਾਬ ਤਿਆਰ ਹੈ ਤੇ ਉਹ ਤਿਆਰ ਉਹਦੀ ਪ੍ਰਿੰਟਿੰਗ ਦੀ ਤਿਆਰੀ ਕਰ ਰਹੇ ਸੀਗੇ ਤੇ ਪਰ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਉਹ ਪ੍ਰਿੰਟਿੰਗ ਪ੍ਰੈਸ ਵੱਲ ਜਾਣ ਦੀ ਥਾਂ ਸਰਕਾਰ ਉਹਨਾਂ ਨੂੰ ਜੇਲ੍ਹ ਭੇਜ ਦੇਵੇਗੀ। ਜਦੋਂ ਅਧਿਆਪਕ ਵਿਦਿਆਰਥੀ ਦੀ ਗੱਲ ਕਰਦੇ ਹਾਂ ਤਾਂ ਮੇਰੇ ਖੁਦ ਦਾ ਇੱਕ ਵਿਦਿਆਰਥੀ ਕੁਲਦੀਪ ਸਿੰਘ, ਜਿਵੇਂ ਅੰਗਰੇਜ਼ੀ ਦੇ ਵਿੱਚ ਆਪਾਂ ਗੱਲ ਕੀਤੀ ਆ, ਉਸ ਵਿਸ਼ੇ 'ਚ ਸੀਗਾ, ਉਹ ਵੀ ਜੇਲ੍ਹ ਦੇ ਵਿੱਚ ਸੀਗਾ। ਤਾਂ ਮੇਰਾ ਦੂਸਰਾ ਵਿਦਿਆਰਥੀ ਅੰਮ੍ਰਿਤਪਾਲ ਬੁੱਟਰ, ਉਹ ਵੀ ਐਮ ਏ ਐਮਫਿਲ ਉਹਨੇ ਕੀਤੀ ਆ। ਪੰਜ ਸਾਲ ਉਹਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਪੜ੍ਹਾਇਆ ਗਾ, ਜੇ ਆਰ ਐਫ ਆ। ਜਦੋਂ ਉਹਨੇ ਜੇ ਆਰ ਐਫ ਕੀਤਾ ਤਾਂ ਆਲ ਇੰਡੀਆ ਦੇ ਵਿੱਚ ਪਹਿਲਾ ਰੈਂਕ ਸੀ। ਤਾਂ ਅੰਮ੍ਰਿਤਪਾਲ ਨੂੰ ਨਹੀਂ ਪਤਾ ਸੀ ਕਿ ਆਲ ਇੰਡੀਆ ਦੇ ਵਿੱਚ ਜੇ ਆਰ ਐਫ ਦੇ ਵਿੱਚ ਪਹਿਲਾ ਰੈਂਕ ਲੈਣਾ ਇਹ ਜੇਲ੍ਹ ਜਾਣ ਦਾ ਕਾਰਨ ਬਣ ਸਕਦਾ। ਮੈਂ ਆਪਦੇ ਬਾਰੇ ਜੇਕਰ ਗੱਲ ਕਰਾਂ, ਮੈਂ ਐਮ ਏ ਐਮਫਿਲ ਕੀਤੀ ਆ, ਪੀ ਜੀ ਡੀ ਸੀ ਏ ਕੀਤਾ, ਐਮ ਐਸ ਸੀ ਕੀਤੀ ਆ, ਐਚ ਟੈਟ ਕੀਤਾ, ਯੂ ਜੀ ਸੀ ਨੈਟ ਕੀਤਾ, ਜੇ ਆਰ ਐਫ ਕੀਤਾ ਗਾ, ਪੀ ਐਚ ਡੀ 'ਚ ਰਜਿਸਟਰਡ ਆ, ਦੋ ਆਲੋਚਨਾ ਦੀਆਂ ਕਿਤਾਬਾਂ ਗਈਆਂ। ਚੰਡੀਗੜ੍ਹ ਸਾਹਿਤ ਅਕੈਡਮੀ ਵੱਲੋਂ ਮੇਰੀ ਟਰਾਂਸਲੇਸ਼ਨ ਦੀ ਕਿਤਾਬ ਨੂੰ best book of the year award ਮਿਲਿਆਗਾ। ਭਾਰਤੀ ਸਾਹਿਤ ਅਕੈਡਮੀ ਦਿੱਲੀ ਨੇ ਮੇਰੀ ਕਿਤਾਬ ਨੂੰ ਖੁਦ ਛਾਪਿਆ, ਮੇਰੇ ਕਿਤਾਬ ਦਾ ਖਰੜਾ ਕਵਿਤਾ ਦਾ ਲੈ ਕੇ ਉਹਨੂੰ ਛਾਪਿਆ ਗਾ। ਤੇ ਇਸ ਭਰਤੀ ਦੇ ਵਿੱਚ ਵੀ ਮੇਰੇ ਅੱਠ ਸਟੂਡੈਂਟ ਨੇ। ਪਿਛਲੇ ਚੌਦਾਂ ਸਾਲ ਤੋਂ ਮੈਂ ਟੀਚਿੰਗ ਫੀਲਡ ਦੇ ਵਿੱਚ ਆ, ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀ 'ਚ ਮੈਂ ਪੜ੍ਹਾਇਆ ਗਾ ਤੇ ਹੁਣ ਕਾਲਜ 'ਚ ਪੜ੍ਹਾ ਰਿਹਾ। ਕਿ ਮੇਰੇ ਸਮੇਤ ਕੀ ਸਾਰਿਆਂ ਦੀਆਂ ਇਹ ਜਿਹੜੀਆਂ ਡਿਗਰੀਆਂ, ਇਹ ਪ੍ਰਾਪਤੀਆਂ, ਇਹ ਅਧਿਆਪਨ ਆ, ਕੀ ਇਹ ਕਾਫੀ ਨਹੀਂ ਆ ਇਹਨਾਂ ਦੇ ਲਾਇਬ੍ਰੇਰੀਅਨ ਤੇ ਪ੍ਰੋਫੈਸਰ ਬਣਨ ਲਈ? ਆਮ ਆਦਮੀ ਪਾਰਟੀ ਦੇ ਇੱਕ ਐਮਪੀ ਨੇ, ਐਮਪੀ ਦੇ ਉਮੀਦਵਾਰ ਨੇ ਇਲੈਕਸ਼ਨਾਂ 'ਚ ਕਿਹਾ ਸੀ ਕਿ ਮੈਰਿਟਾਂ ਵਾਲਿਆਂ ਨੂੰ ਨੌਕਰੀ ਮਿਲਦੀ ਆ। ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਇਕੱਤੀਆਂ ਦੇ ਸਮੇਤ ਹੋਰ ਜਿਹੜੇ ਚਾਰ ਸੌ ਗਿਆਰਾਂ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਆ, ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਲਿਆ ਗਿਆ ਟੈਸਟ ਪਾਸ ਕੀਤਾ। ਜਿਹੜੀਆਂ ਇਹ ਡਿਗਰੀਆਂ ਕੀਤੀਆਂ ਨੇ, ਸਿਰਫ ਇਹਨਾਂ ਡਿਗਰੀਆਂ ਦੇ ਆਧਾਰ ਤੇ ਨੌਕਰੀਆਂ ਨਹੀਂ ਮੰਗ ਰਹੇ। ਪੰਜਾਬ ਸਰਕਾਰ ਨੇ ਜਿਹੜਾ ਲਿਖਤੀ ਪੇਪਰ ਲਿਆ, ਉਸ ਦੇ ਵਿੱਚ ਸਿਲੈਕਟ ਹੋਏ ਵੇ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਨੇ। ਕੀ ਇਹਨਾਂ ਦਾ ਇਹ ਕਸੂਰ ਆ ਕਿ ਇਹਨਾਂ ਨੇ ਇਹ ਇੰਨਾ ਕੁਝ ਕੀਤਾ? ਇਹਨਾਂ ਨੂੰ ਇਹ ਨਹੀਂ ਪਤਾ ਕਿ ਘਰ ਬੈਠੇ ਪੜ੍ਹ ਕੇ ਘਰ ਬੈਠੀਦਾ ਹੁੰਦਾ, ਸੀਐਮ ਦੇ ਘਰ ਦੇ ਬਾਹਰ ਜਾ ਕੇ ਆਪਣੇ ਹੱਕ ਨਹੀਂ ਮੰਗੀਦੇ, ਜਾਂ ਪੰਜਾਬ ਦੇ ਵਿੱਚੋਂ ਜਿਹੜਾ ਪ੍ਰਵਾਸ ਹੋ ਰਿਹਾ ਇਹ ਉਸ ਦਾ ਉਸ ਵਹਿਣ 'ਚ ਨਾ ਵਹਿ ਕੇ ਇਹਨਾਂ ਨੇ ਪੰਜਾਬ 'ਚ ਰਹਿ ਕੇ ਪੜ੍ਹਨ ਦਾ ਗੁਨਾਹ ਕੀਤਾ ਹੈ, ਜਾਂ ਇਹਨਾਂ ਨੇ ਕੱਚੀਆਂ ਨੌਕਰੀਆਂ ਤੇ ਹੁੰਦਿਆਂ ਹੋਇਆਂ ਪ੍ਰੋਫੈਸਰ ਰਹਿੰਦੇ ਹੋਏ ਵਿਦਿਆਰਥੀਆਂ ਨੂੰ ਸੇਧ ਦੇਣ ਦਾ ਅਪਰਾਧ ਕੀਤਾ ਹੈ, ਜਾਂ ਪ੍ਰੋਫੈਸਰ ਬਣਨ ਦਾ ਜਿਹੜਾ ਸੁਪਨਾ ਲੈਣ ਦਾ ਅਪਰਾਧ ਕੀਤਾ ਗਾ, ਜਾਂ ਇਹਨਾਂ ਨੇ ਆਪਣੇ ਤੇ ਆਪਣੇ ਪਰਿਵਾਰ ਦੀ ਜਿਹੜੇ ਆਪਣੇ ਪਰਿਵਾਰ ਦਾ ਜਿਹੜਾ ਜੀਵਨ ਆ ਉਹਨੂੰ ਜਿਹੜੇ ਆ ਉਹਨੂੰ ਚੰਗਾ ਬਣਾਉਣ ਦਾ ਜਿਹੜਾ ਸੁਪਨਾ ਲਿਆ ਗਾ, ਕੀ ਉਹ ਅਪਰਾਧ ਹੈ ਇਹਨਾਂ ਦਾ? ਜਾਂ ਜਿਹੜੇ ਪ੍ਰਾਈਵੇਟ ਪਲੇਅਰਾਂ ਦੇ ਹੱਥ ਜਿਹੜੀ ਖੇਡ ਰਹੀ ਸਰਕਾਰ ਆ ਉਹਨੂੰ ਉਸ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਜ਼ਿੰਮੇਵਾਰੀ ਯਾਦ ਕਰਾਉਣ ਦਾ ਜਿਹੜਾ ਇਹਨਾਂ ਨੇ ਜ਼ੁਲਮ ਕੀਤਾ ਗਾ, ਜਾਂ ਜਿਹੜੀ ਖਤਮ ਹੋ ਰਿਹਾ ਜਿਹੜਾ ਪਬਲਿਕ ਸੈਕਟਰ ਆ ਉਹਦੇ ਹੱਕ 'ਚ ਹਾਂ ਦਾ ਨਾਅਰਾ ਮਾਰਨ ਦਾ ਇਹਨਾਂ ਨੇ ਗੁਨਾਹ ਕੀਤਾ ਗਾ, ਜਾਂ ਇਹਨਾਂ ਨੇ ਸਰਕਾਰੀ ਕਾਲਜਾਂ ਨੂੰ ਬਚਾਉਣ ਦੀ ਗੁਸਤਾਖੀ ਕੀਤੀ ਆ, ਜਾਂ ਫਿਰ ਇਹਨਾਂ ਨੇ ਪੇਂਡੂ ਜਾਂ ਜਿਹੜੇ ਗਰੀਬ ਬੱਚੇ ਆ ਉਹ ਕਿਉਂਕਿ ਸਰਕਾਰੀ ਸਿੱਖਿਆ ਹੀ ਹਾਸਲ ਕਰ ਸਕਦੇ ਆ ਤੇ ਉਹਨੂੰ ਉਹਨਾਂ ਨੂੰ ਸਰਕਾਰੀ ਸਿੱਖਿਆ ਮਿਲਦੀ ਰਹੇ, ਸਰਕਾਰੀ ਕਾਲਜ ਬਚੇ ਰਹਿਣ, ਇਹਨਾਂ ਨੇ ਇਹ ਆਵਾਜ਼ ਜਿਹੜਾ ਉਠਾਉਣ ਦਾ ਗੁਨਾਹ ਕੀਤਾ ਗਾ। ਇਹਨਾਂ ਨੇ ਕੋਈ ਤਾਂ ਅਜਿਹਾ ਗੁਨਾਹ ਕੀਤਾ ਹੋਵੇਗਾ, ਜਾਂ ਪੜ੍ਹ ਕੇ ਗੁਨਾਹ ਕੀਤਾ ਹੋਵੇਗਾ, ਜਾਂ ਉਚੇਰੀ ਸਿੱਖਿਆ ਨੂੰ ਬਚਾਉਣ ਦਾ ਸੋਚਣ ਦਾ ਗੁਨਾਹ ਕੀਤਾ ਹੋਵੇਗਾ, ਜਾਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਗਾ ਕਿਤਾਬਾਂ ਪੜ੍ਹਨ ਦਾ ਜਿਹੜਾ ਨਸ਼ਾ ਕਰਨਾ ਗਾ, ਇਹ ਹੁਣ ਪੰਜਾਬ ਦੇ ਵਿੱਚ ਨਸ਼ਾ ਹੋਊਗਾ, ਇਸ ਨਸ਼ਾ ਇਹ ਨਸ਼ਾ ਜਿਹੜਾ ਗੈਰ ਕਾਨੂੰਨੀ ਹੋਊਗਾ ਕਿਤਾਬਾਂ ਪੜ੍ਹਨ ਦਾ, ਜਿਹਦੇ ਕਰਕੇ ਇਹਨਾਂ ਪ੍ਰੋਫੈਸਰਾਂ ਨੂੰ ਪਹਿਲਾਂ ਚੱਕ ਕੇ ਥਾਣੇ ਲਿਜਾਇਆ ਗਿਆ, ਇਹਨਾਂ ਦੇ ਮੋਬਾਈਲ ਤੇ ਸਾਰਾ ਜ਼ਰੂਰੀ ਸਮਾਨ ਇਹਨਾਂ ਤੋਂ ਵੱਖ ਕਰ ਦਿੱਤਾ ਗਿਆ, ਪਰਿਵਾਰਾਂ ਨੂੰ ਸੂਚਨਾ ਤੱਕ ਨਹੀਂ ਦਿੱਤੀ ਗਈ ਤੇ ਸਿੱਧਾ ਇਹਨਾਂ ਨੂੰ ਬਿਨਾਂ ਐਸਡੀਐਮ ਦੇ ਪੇਸ਼ ਕੀਤੇ, ਬਿਨਾਂ ਗੱਲਬਾਤ ਆਪਣੀ ਰੱਖਣ ਦੇ ਇਹਨਾਂ ਨੂੰ ਸਿੱਧਾ ਜੇਲ੍ਹ ਦੇ ਵਿੱਚ ਰੱਖ ਭੇਜ ਦਿੱਤਾ ਗਿਆ। ਇਹ ਕਿਹੜਾ ਸੰਵਿਧਾਨ ਕਹਿੰਦਾ ਹੈਗਾ ਜਿਹੜਾ ਇਹੋ ਜਿਹਾ ਕਿਹੜਾ ਸੰਵਿਧਾਨ ਆ ਜਿਹੜਾ ਪੰਜਾਬ ਸਰਕਾਰ ਨੂੰ ਇਹ ਆਗਿਆ ਦਿੰਦਾ?